ਆ ਆਪਣਾ ਜੀ ਪਿੰਡ ਬਲਟਾਣਾ, ਜਿਹੜਾ ਮਤਲਬ ਕਿ ਲਾਗ ਨੇੜੇ ਪਿੰਡਾਂ ਦੇ ਵਿੱਚ ਕਹਿਣੇ ਦੇ ਵਿੱਚ ਆਉਂਦਾ ਵੀ ਸ਼ਹਿਰ ਆ ਜਿਹੜਾ, ਹਨੇ। ਕੱਲ੍ਹ ਸਾਡੇ ਮਾਤਾ ਜੀ ਚੜ੍ਹਾਈ ਕਰ ਗਏ ਸੀਗੇ। ਬਾਕੀ ਚਲੋ ਫੁੱਲਾਂ ਦੀ ਰਸਮ ਜਿਹੜੀ ਹਾਂ ਦੁਨਿਆਵੀ ਤੌਰ ਤੇ ਚੱਲਦਾ ਜੀ ਕੰਮ, ਅਸੀਂ ਉਸ ਹਿਸਾਬ ਨਾਲ ਆਏ ਸੀਗੇ ਉਰੇ ਵੀ ਫੁੱਲ ਚੁਗਦੇ ਆ ਜਿਵੇਂ ਵੀ, ਹਨੇ। ਆਹ ਦੇਖੋ ਜੀ, ਉਰੇ ਸ਼ਮਸ਼ਾਨ ਘਾਟ ਦਾ ਹਾਲ ਦੇਖ ਲਓ, ਨਾ ਕੋਈ ਐਮਸੀ ਨੂੰ ਫਿਕਰ ਆ ਜੀ ਉਰੇ, ਸਾਰੇ ਖਾਣੇ ਪੀਣੇ ਵਾਲੇ ਟੱਕਰੇ ਨੇ ਜੀ ਅੱਜ ਤੱਕ ਜਿੰਨੇ ਵੀ ਟੱਕਰੇ ਨੇ। ਆਹ ਦੇਖੋ ਜੀ, ਫੁੱਲ ਚੁਗ ਰਹੇ ਨੇ। ਬਲਟਾਣਾ ਪਿੰਡ ਮਸ਼ਹੂਰ ਜਿਹੜਾ, ਉਹਦੀ ਆ ਜੀ ਸ਼ਮਸ਼ਾਨ ਘਾਟ ਆ। ਆਹ ਸੇਵਾ ਜੀ।
ਸੇਵਾ ਵਿਚਾਰਾ ਸਾਰਾ ਪਾਣੀ 'ਚ ਡੁੱਬਿਆ ਹੋਇਆ, ਨਾ ਫੁੱਲ ਮਿਲ ਰਹੇ ਆ, ਤੈਰ ਰਿਹਾ ਸੇਵਾ ਵਿੱਚ। ਕੋਈ ਨਹੀਂ ਦੇਖਦਾ ਇੱਧਰ ਬੱਲੀ ਵਾਰਸ। ਬੇਨਤੀ ਹੈ ਪ੍ਰਸ਼ਾਸਨ ਨੂੰ ਭਾਈ, ਇੱਧਰ ਵੀ ਝਾਤੀ ਮਾਰੋ, ਇੱਧਰ ਵੀ ਕੋਈ ਰਹਿ ਰਿਹਾ ਬਲਟਾਣੇ ਵੱਲ। ਤੇ ਆ ਜਿਹੜਾ ਹੁੰਦਾ ਲਾਸਟ ਘਰ ਹੁੰਦਾ ਬੰਦੇ ਦਾ, ਅਸਲੀ ਘਰ ਜਿਹਨੂੰ ਕਹਿੰਦੇ, ਲਾਸਟ ਤੇ ਆਖਰੀ ਘਰ ਇਹੀ ਹੁੰਦਾ। ਦੇਖੋ ਕਿੱਦਾਂ ਫੁੱਲ ਚੁਗ ਰਹੇ ਨੇ। ਮਾਤਾ ਜੀ ਸਾਡੇ ਵਿਚਾਰੇ ਚੜ੍ਹਾਈ ਕਰ ਗਏ ਸੀਗੇ।
ਸੰਸਕਾਰ ਕਰਨਾ ਪੈ ਜੇ ਅੱਜ, ਕਿਆ ਕਰਾਂਗੇ ਉਰੇ? ਕਿੱਥੇ ਉਰੇ ਉਹ ਕਰਾਂਗੇ, ਦੱਸ।
ਪਿੰਡਾਂ ਵਾਲੇ ਬਹੁਤ ਵਧੀਆ ਹਿਸਾਬ ਕਿਤਾਬ ਹੈ, ਪਿੰਡਾਂ ਦੇ ਵਿੱਚ ਜਾ ਕੇ ਦੇਖੋ।
ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਸਫਾਈ ਆ, ਨਰੇਗਾ ਚੱਲਦੀ ਆ, ਕਿਆ ਨਹੀਂ ਹੈ।
MC area.
ਪਿੰਡ ਆ ਗਿਆ ਜੀ, ਉਹ ਹਾਲ ਆ ਜੀ।
ਇਹ ਸ਼ਹਿਰ ਦੇ ਵਿੱਚ ਆ ਕੇ ਦੱਸੋ, ਇਹ ਹਾਲ ਹੈ ਇਹਦਾ।
ਮੈਂ ਉਹਨਾਂ ਨੂੰ ਵੀ ਬੇਨਤੀ ਕਰ ਰਿਹਾ ਜਿਹੜੇ ਗੁਰਦੁਆਰੇ ਦੇ ਵਿੱਚ ਨਾਲੇ ਮੰਦਿਰਾਂ ਦੇ ਵਿੱਚ ਜਿਹੜੇ 51-51 ਹਜ਼ਾਰ, ਲੱਖ ਲੱਖ ਰੁਪਏ ਮਿੰਟ ਇੱਕ ਨਹੀਂ ਲਾਉਂਦੇ ਹੈਗੇ ਦੰਦੇ ਵੀ, ਥੋੜਾ ਜਿਹਾ ਉਰੇ ਆ ਕੇ ਦੇਖੋ ਜੀ ਹਿਸਾਬ।
ਅਸਲੀ ਘਰ ਤਾਂ ਇਹ ਹੈ ਨਾ, ਅਸਲੀ ਘਰ ਤਾਂ ਇਹ ਹੈ ਜਿੱਥੇ ਚਾਰ ਬੰਦੇ ਬੈਠੇ ਹੋਏ ਆ।
ਮੈਂ ਫੇਰ ਕਹਿ ਰਿਹਾ ਵੀ ਸਾਨੂੰ ਇਸ ਚੀਜ਼ ਦਾ ਫਰਕ ਨਹੀਂ ਪੈਂਦਾ ਹੈਗਾ ਵੀ ਉਰੇ ਸਾਡੇ ਦਾ ਮਾਤਾ ਕੱਲ ਸਾਹ ਲੈ ਕੇ ਨਿਕਲ ਗਏ, ਖਤਮ ਹੋ ਲਿਆ ਕੰਮ, ਠੀਕ ਆ। ਆਹ ਲੇਕਿਨ ਹੁਣ ਦੇਖੀ ਨੂੰ ਆ ਜਿਹੜੇ ਲੋਕਾਂ ਦਾ ਹਿਸਾਬ ਕਿਤਾਬ ਆ, ਦੁਨੀਆ ਦਾ ਉਸ ਤਰ੍ਹਾਂ ਚੱਲਣਾ ਪੈਂਦਾ ਨਾਲ।
ਥੋੜਾ ਉੱਪਰ ਕਰਕੇ ਰੱਖ ਦੇ, ਕੱਪੜਾ ਦੇ ਉੱਪਰ ਕਰ ਦੇ।
ਲੈ ਉਹ ਪੁੱਠੇ ਜਿਹੇ ਫੜਾ ਦੇ। ਆ ਆਪਣਾ ਜੀ ਪਿੰਡ ਬਲਟਾਣਾ, ਜਿਹੜਾ ਮਤਲਬ ਕਿ ਲਾਗ ਨੇੜੇ ਪਿੰਡਾਂ ਦੇ ਵਿੱਚ ਕਹਿਣੇ ਦੇ ਵਿੱਚ ਆਉਂਦਾ ਵੀ ਸ਼ਹਿਰ ਆ ਜਿਹੜਾ, ਹਨੇ। ਕੱਲ੍ਹ ਸਾਡੇ ਮਾਤਾ ਜੀ ਚੜ੍ਹਾਈ ਕਰ ਗਏ ਸੀਗੇ। ਬਾਕੀ ਚਲੋ ਫੁੱਲਾਂ ਦੀ ਰਸਮ ਜਿਹੜੀ ਹਾਂ ਦੁਨਿਆਵੀ ਤੌਰ ਤੇ ਚੱਲਦਾ ਜੀ ਕੰਮ, ਅਸੀਂ ਉਸ ਹਿਸਾਬ ਨਾਲ ਆਏ ਸੀਗੇ ਉਰੇ ਵੀ ਫੁੱਲ ਚੁਗਦੇ ਆ ਜਿਵੇਂ ਵੀ, ਹਨੇ। ਆਹ ਦੇਖੋ ਜੀ, ਉਰੇ ਸ਼ਮਸ਼ਾਨ ਘਾਟ ਦਾ ਹਾਲ ਦੇਖ ਲਓ, ਨਾ ਕੋਈ ਐਮਸੀ ਨੂੰ ਫਿਕਰ ਆ ਜੀ ਉਰੇ, ਸਾਰੇ ਖਾਣੇ ਪੀਣੇ ਵਾਲੇ ਟੱਕਰੇ ਨੇ ਜੀ ਅੱਜ ਤੱਕ ਜਿੰਨੇ ਵੀ ਟੱਕਰੇ ਨੇ। ਆਹ ਦੇਖੋ ਜੀ, ਫੁੱਲ ਚੁਗ ਰਹੇ ਨੇ। ਬਲਟਾਣਾ ਪਿੰਡ ਮਸ਼ਹੂਰ ਜਿਹੜਾ, ਉਹਦੀ ਆ ਜੀ ਸ਼ਮਸ਼ਾਨ ਘਾਟ ਆ। ਆਹ ਸੇਵਾ ਜੀ।
ਸੇਵਾ ਵਿਚਾਰਾ ਸਾਰਾ ਪਾਣੀ 'ਚ ਡੁੱਬਿਆ ਹੋਇਆ, ਨਾ ਫੁੱਲ ਮਿਲ ਰਹੇ ਆ, ਤੈਰ ਰਿਹਾ ਸੇਵਾ ਵਿੱਚ। ਕੋਈ ਨਹੀਂ ਦੇਖਦਾ ਇੱਧਰ ਬੱਲੀ ਵਾਰਸ।
ਬੇਨਤੀ ਹੈ ਪ੍ਰਸ਼ਾਸਨ ਨੂੰ ਭਾਈ, ਇੱਧਰ ਵੀ ਝਾਤੀ ਮਾਰੋ, ਇੱਧਰ ਵੀ ਕੋਈ ਰਹਿ ਰਿਹਾ ਬਲਟਾਣੇ ਵੱਲ। ਤੇ ਆ ਜਿਹੜਾ ਹੁੰਦਾ ਲਾਸਟ ਘਰ ਹੁੰਦਾ ਬੰਦੇ ਦਾ, ਅਸਲੀ ਘਰ ਜਿਹਨੂੰ ਕਹਿੰਦੇ, ਲਾਸਟ ਤੇ ਆਖਰੀ ਘਰ ਇਹੀ ਹੁੰਦਾ। ਦੇਖੋ ਕਿੱਦਾਂ ਫੁੱਲ ਚੁਗ ਰਹੇ ਨੇ। ਮਾਤਾ ਜੀ ਸਾਡੇ ਵਿਚਾਰੇ ਚੜ੍ਹਾਈ ਕਰ ਗਏ ਸੀਗੇ।
ਸੰਸਕਾਰ ਕਰਨਾ ਪੈ ਜੇ ਅੱਜ, ਕਿਆ ਕਰਾਂਗੇ ਉਰੇ? ਕਿੱਥੇ ਉਰੇ ਉਹ ਕਰਾਂਗੇ, ਦੱਸ?
ਪਿੰਡਾਂ ਵਾਲੇ ਬਹੁਤ ਵਧੀਆ ਹਿਸਾਬ ਕਿਤਾਬ ਹੈ, ਪਿੰਡਾਂ ਦੇ ਵਿੱਚ ਜਾ ਕੇ ਦੇਖੋ।
ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਸਫਾਈ ਆ, ਨਰੇਗਾ ਚੱਲਦੀ ਆ, ਕਿਆ ਨਹੀਂ ਹੈ।
MC area.
ਪਿੰਡ ਆ ਗਿਆ ਜੀ, ਉਹ ਹਾਲ ਆ ਜੀ।
ਇਹ ਸ਼ਹਿਰ ਦੇ ਵਿੱਚ ਆ ਕੇ ਦੱਸੋ, ਇਹ ਹਾਲ ਹੈ ਇਹਦਾ।
ਮੈਂ ਉਹਨਾਂ ਨੂੰ ਵੀ ਬੇਨਤੀ ਕਰ ਰਿਹਾ ਜਿਹੜੇ ਗੁਰਦੁਆਰੇ ਦੇ ਵਿੱਚ ਨਾਲੇ ਮੰਦਿਰਾਂ ਦੇ ਵਿੱਚ ਜਿਹੜੇ 51 51 ਹਜ਼ਾਰ, ਲੱਖ ਲੱਖ ਰੁਪਏ ਮਿੰਟ ਇੱਕ ਨਹੀਂ ਲਾਉਂਦੇ ਹੈਗੇ, ਦਿੰਦੇ ਵੀ, ਥੋੜਾ ਜਿਹਾ ਉਰੇ ਆ ਕੇ ਦੇਖੋ ਜੀ ਹਿਸਾਬ।
ਅਸਲੀ ਘਰ ਤਾਂ ਇਹ ਹੈ ਨਾ, ਅਸਲੀ ਘਰ ਤਾਂ ਇਹ ਹੈ ਜਿੱਥੇ ਚਾਰ ਬੰਦੇ ਬੈਠੇ
ਮੈਂ ਫੇਰ ਕਹਿ ਰਿਹਾ ਵੀ ਸਾਨੂੰ ਇਸ ਚੀਜ਼ ਦਾ ਫਰਕ ਨਹੀਂ ਪੈਂਦਾ ਹੈਗਾ ਵੀ ਉਰੇ ਸਾਡੇ ਦਾ ਮਾਤਾ ਕੱਲ ਸਾਹ ਲੈ ਕੇ ਨਿਕਲ ਗਏ, ਖਤਮ ਹੋ ਲਿਆ ਕੰਮ, ਠੀਕ ਆ। ਆਹ ਦੇਖ ਲਓ ਹੁਣ ਰੇਤੀ ਨੂੰ ਆ ਜਿਹੜੇ ਲੋਕਾਂ ਦਾ ਹਿਸਾਬ ਕਿਤਾਬ ਆ ਦੁਨੀਆ ਦਾ, ਉਸ ਤਰ੍ਹਾਂ ਚੱਲਣਾ ਪੈਂਦਾ ਨਾਲ।
ਥੋੜਾ ਉੱਪਰ ਕਰਕੇ ਰੱਖ ਦੇ, ਕੱਪੜਾ ਦੇ ਉੱਪਰ ਕਰ ਦੇ।
ਲੈ ਉਹ ਪੁੱਠੇ ਜਿਹੇ ਫੜਾ ਦੇ ਆ।